ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ? ਤੁਸੀਂ ਦੇਖ ਸਕਦੇ ਹੋ ਪਿੰਡ ਢਿਲਵਾਂ ਕਲਾਂ ਦਾ ਛੱਪੜ, ਜਿੱਥੇ ਕਿ ਪਾਰਕ ਬਣਨੀ ਸੀ ਬਕਾਇਦਾ ਤੇ ਛੱਪੜ ਨੂੰ ਸਾਰੇ ਪਾਸੇ ਪੱਕਾ ਕਰਨਾ ਸੀਗਾ, ਪਰ ਕਿਸੇ ਕਾਰਨ ਕਰਕੇ ਜਿਹੜਾ ਕੰਮ ਵਿੱਚੇ ਰਹਿ ਗਿਆ। ਮਤਲਬ ਕਾਰਨ ਕਿ ਕਈ ਲੋਕਾਂ ਨੂੰ ਪ੍ਰੋਬਲਮ ਸੀਗੀ, ਪਰ ਬਹੁਤ ਸੋਹਣਾ ਕੰਮ ਜਿਹੜਾ ਹੁੰਦਾ ਸੀ 1-2 ਮਹੀਨਿਆਂ ਦੇ ਵਿੱਚ। ਤੇ ਹੁਣ ਤਕਰੀਬਨ ਜਿਹੜੇ ਮੀਂਹ ਪਏ ਆ ਔਰ ਅੱਜ ਦੇ ਮੀਂਹ ਦੇ ਨਾਲ ਤੁਸੀਂ ਦੇਖੋ ਕਿ ਇਹ ਸਾਰਾ ਛੱਪੜ ਭਰ ਚੁੱਕਿਆ। ਉਹ ਵਿਚਾਲੋਂ ਉੱਥੋਂ ਮਤਲਬ ਥਾਂ ਸੀਗੀ, ਜਗ੍ਹਾ ਜਿੱਥੋਂ ਟਰਾਲੀਆਂ ਆਉਂਦੀਆਂ ਸੀ ਭਰਤੀਆਂ, ਤੇ ਉਹ ਵੀ ਜਗ੍ਹਾ ਥੱਲੇ ਬਹਿ ਗਈ ਆ। ਤਕਰੀਬਨ 10-10 ਫੁੱਟ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ, 10-10 ਫੁੱਟ ਪਾਣੀ ਜਿਹੜਾ ਉੱਪਰ ਚੜ੍ਹ ਚੁੱਕਿਆ ਛੱਪੜ ਦੇ। ਤੇ ਇੱਧਰਲੀ ਸਾਈਡ ਤੋਂ ਵੀ ਪਾਣੀ ਸਾਰੇ ਪਿੰਡ ਦਾ, ਉੱਧਰਲੀ ਸਾਈਡ ਤੋਂ ਵੀ ਆਉਂਦਾ ਆ। ਆਲੇ ਦੁਆਲੇ ਸਾਰਾ ਪਾਰਕ, ਦਰਖਤ ਤੇ ਬਹੁਤ ਹੀ ਸ਼ਾਨਦਾਰ ਜਾਲੀ ਲੱਗਣੀ ਸੀ ਪਸ਼ੂਆਂ ਵਾਸਤੇ, ਜਿੱਥੇ ਕਿ ਹੁਣ ਪਸ਼ੂ ਪਹਿਲਾਂ ਹੀ ਮੌਜੂਦ ਆ। ਇਹਨਾਂ ਪਸ਼ੂਆਂ ਵਾਸਤੇ ਜਾਲੀ ਲੱਗਣੀ ਸੀ, ਮਤਲਬ ਪੇੜ ਪੌਦਿਆਂ ਤੋਂ। ਪਰ ਕਿਤੇ ਨਾ ਕਿਤੇ ਜਿਹੜਾ ਸੁਪਨਾ ਸਾਰੇ ਮੁਹੱਲੇ ਦਾ, ਸਾਰੇ ਪਿੰਡ ਦਾ ਟੁੱਟ ਚੁੱਕਿਆ। ਉਹਦਾ ਕਾਰਨ ਆ ਕੁਝ ਕੁ ਲੋਕ। ਸਰਪੰਚ ਸਾਹਿਬ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ ਸੀ, ਚੇਅਰਮੈਨ ਸਾਹਿਬ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ ਸੀਗੀ, ਪਰ ਤੁਸੀਂ ਦੇਖ ਸਕਦੇ ਹੋ ਕਿ ਛੱਪੜ ਪੂਰਾ ਭਰ ਚੁੱਕਿਆ ਤੇ ਇੱਧਰਲੋਂ ਸਾਰੇ ਮੁਹੱਲੇ ਦਾ ਪਾਣੀ ਆਉਂਦਾ ਆ। ਖਾਰਾਂ ਪੈ ਚੁੱਕੀਆਂ ਕਿੱਥੇ ਹੁਣ ਨੂੰ ਖਾਲੇ ਬਣਨੇ ਸੀਗੇ। ਤੇ ਸਾਰੇ ਲੋਕ ਜਿਹੜੇ ਖੜੇ ਆ ਇਸ ਗੱਲ ਤੋਂ ਪਰੇਸ਼ਾਨ ਆ ਕਿ ਇਹਦਾ ਕਾਰਨ ਕੀ ਬਣਿਆ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ, ਲੋਕਾਂ ਤੋਂ ਪੁੱਛਦੇ ਹਾਂ ਕੀ ਕਾਰਨ ਬਣਿਆ। ਸਤਿ ਸ਼੍ਰੀ ਅਕਾਲ ਜੀ, ਕੀ ਕਾਰਨ ਬਣ ਗਿਆ ਜੀ ਪਾਣੀ ਦਾ? ਤੁਹਾਨੂੰ ਪੁੱਛ ਰਿਹਾ ਜੀ।
ਪਾਣੀ ਦਾ ਕਾਰਨ ਹੈ, ਪਾਣੀ ਸਾਡੇ ਪਿੰਡ ਦਾ ਇਕੱਠ ਬਹੁਤ ਵਧੀਆ, ਬੰਦੇ ਚੰਗੇ ਐ।
ਠੀਕ ਹੈ ਜੀ।
ਪਾਣੀ ਨਹੀਂ ਕਹਿੰਦੇ ਪਿੰਡ ਦਾ ਬਾਹਰ ਜਾਣ ਦੇਣਾ।
ਪਾਣੀ ਬਾਹਰ ਨਹੀਂ ਜਾਣ ਦੇਣਾ ਜੀ?
ਨਾ ਨਾ ਜੀ, ਜਿਨ੍ਹਾਂ ਦੇ ਘਰਾਂ ਦੇ ਭਾਂਡੇ ਨਹੀਂ ਵਿੱਚ ਆਉਂਦੇ, ਉਹਨਾਂ ਦੇ ਸਵਾਦ ਨਹੀਂ ਆਉਂਦਾ ਢਿਲਵਾਂ ਨੂੰ।
ਕੀ ਕਾਰਨ ਬਣ ਗਿਆ ਜੀ ਵਿੱਚੇ ਛੱਪੜ ਦਾ ਕੰਮ ਰੁਕ ਗਿਆ?
ਛੱਪੜ ਦਾ ਇਹ ਤਿੰਨ ਚਾਰ ਬੰਦੇ।
ਅੱਛਾ ਜੀ।
ਮੋਹਤਬਰ ਆ, ਉਹ ਕਹਿੰਦੇ ਨਹੀਂ ਨਹੀਂ, ਹੋਣਾ ਨਹੀਂ ਚਾਹੀਦਾ।
ਹੋਣਾ ਨਹੀਂ, ਉਹਨਾਂ ਨੂੰ ਕੀ ਪ੍ਰੋਬਲਮ ਆ ਜੀ?
ਉਹਨਾਂ ਨੂੰ ਪ੍ਰੋਬਲਮ ਇਹ ਕਿ ਬੰਦੇ ਬੰਦੇ ਡੁੱਬਣ ਦੋ ਚਾਰ।
ਅੱਛਾ, ਬੰਦੇ ਬੰਦੇ ਡੁੱਬਣ। ਮਤਲਬ ਵੈਸੇ ਤਾਂ ਬਣ ਜਾਣਾ ਚਾਹੀਦਾ ਸੀ ਹੁਣ ਤਾਂ, ਹਨਾ?
ਬਣ ਤਾਂ ਜਾਣਾ ਚਾਹੀਦਾ, ਪਰ ਬਣਾ ਕੇ ਖੁਸ਼ ਨਹੀਂ ਢਿਲਵਾਂ ਦੇ ਲੋਕ।
ਹਾਂ, ਢਿਲਵਾਂ ਦੇ ਲੋਕ ਨਹੀਂ। ਸਰਪੰਚ ਸਾਹਿਬ ਨੇ ਤਾਂ ਬਹੁਤ ਵਧੀਆ ਕੋਸ਼ਿਸ਼ ਕੀਤੀ।
ਸਰਪੰਚ ਨੇ ਤਾਂ ਵਧੀਆ ਕੀਤਾ, ਪਰ ਜਿਹੜੇ ਉਹਨਾਂ ਦੇ ਉੱਚ ਕੋਟੀ ਦੇ ਸਰਪੰਚ ਹੈ, ਉਹਨਾਂ ਦੀ ਪੇਸ਼ ਨਹੀਂ ਜਾਣ ਦਿੰਦੇ।
ਪੇਸ਼ ਨਹੀਂ ਜਾਣ ਦਿੰਦੇ, ਸਹੀ ਗੱਲ। ਹਾਂਜੀ ਮੰਗਲ ਜੀ, ਕੀ ਕਹੋਗੇ ਤੁਸੀਂ? ਤੂੰ ਨਹੀਂ ਕਹਿਣਾ, ਇਹ ਡਰਦਾ ਮੰਗਲ। ਇੱਧਰ ਵੀ ਮੁੰਡੇ ਖੜੇ ਆ ਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ, ਕੀ ਕਹਿਣਾ ਚਾਹੋਗੇ? ਇਹਨਾਂ ਨੂੰ ਤਾਂ ਓਕੇ ਆ ਕੰਮ। ਕਾਲੜਾ ਸਾਹਿਬ।
ਹਾਂਜੀ, ਕਾਲੜਾ ਸਾਹਿਬ ਬੋਲੋ। ਉਧਰ ਵੇਖ ਤੂੰ, ਉਧਰ ਤਾਂ ਬੋਲਦੇ
ਇੱਕ ਦੂਜੇ ਲਈ। ਚਲੋ ਕੋਈ ਗੱਲ ਨਹੀਂ ਜੀ। ਤੇ ਦੇਖ ਸਕਦੇ ਹੋ ਤੁਸੀਂ ਛੱਪੜ। ਵੀਡੀਓ ਜ਼ਰੂਰ ਸ਼ੇਅਰ ਕਰੋ।